ਸਰਵਿਸ ਸਟੇਸ਼ਨ।
ਜਿਵੇਂ ਅਗਲੇ ਕੋਲੇ ਸੰਦ ਹੁੰਦੇ ਆ ਜੀ, ਜੇਸੀਬੀ ਹੁੰਦੀਆਂ, ਭਰਤ ਵਾਲੇ ਟਰੈਕਟਰ ਹੈਗੇ, ਜਾਂ ਅਗਲੇ ਨੂੰ ਉਹਨੂੰ ਬਹੁਤ ਵਧੀਆ ਚੀਜ਼ ਆ, ਉਹਨੂੰ ਐ ਵਧੀਆ ਚੀਜ਼ ਹੈਗੀ, ਪਾਣੀ ਭਰੋ ਕੋਲੇ ਲੈ ਜਾਓ ਸੰਦ ਦੇ ਜਾ ਕੇ।
ਠੀਕ ਹੈ ਜੀ। ਆ ਆ ਗਿਆ ਆਪਣਾ ਝਾਰਨਾ।
ਇਹ ਤੂੜੀ ਵਾਲਾ ਝਾਰਨਾ ਆ ਗਿਆ ਜੀ, ਇਹ ਵੀ ਜਿੱਥੇ ਮਰਜ਼ੀ ਰੋੜ ਕੇ ਲੈ ਜਾਓ।
ਲੈ ਵੀ। ਠੀਕ ਹੈ ਬਾਈ।
ਰੈਲਾ ਬਹੁਤ ਆ ਜੀ, ਜਿੱਥੇ ਮਰਜ਼ੀ ਰੋੜ ਕੇ ਲਾਉਣਾ, ਕੇਰਾਂ ਹੀ ਲੱਗਦਾ ਹੁੰਦਾ ਜੀ ਮਹਿੰਗੀ ਦਾ।
ਠੀਕ ਹੈ ਜੀ।
ਬਾਅਦ ਚ ਜਦੋਂ ਆਪਣੇ ਕੋਲੇ ਚੀਜ਼ ਹੰਢ ਗਈ ਕੇਰਾਂ ਮਹਿੰਗੀ ਲੱਗੂ, ਜਦੋਂ ਹੰਢ ਗਈ ਉਦੋਂ ਸਸਤੀ ਲੱਗੂ।
ਹਾਂ ਜੀ।
ਜੇ ਇਹਦੇ ਤੇ ਚਾਰ ਏਸੀ ਲੱਗੇ ਵੇ ਆ ਡੇਢ ਡੇਢ ਦੰਦ ਦੇ, ਫੇਰ ਇਹ ਥੋੜਾ ਜਿਹਾ ਗਰਮ ਹੋਊਗਾ ਵੀ ਹਾਂ ਵੀ ਚੱਲਦਾ ਬਾਈ ਸੈੱਟ, ਵੀ ਨਹੀਂ ਇਹ ਤਾਂ ਗਰਮ ਹੀ ਨਹੀਂ ਹੁੰਦਾ ਸੈੱਟ।
ਹਾਂ ਜੀ। ਵੀ ਚੱਲਦਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਜੀ ਭੁੱਚੋ ਕਲਾਂ ਦੇ ਵਿੱਚ। ਤੇ ਮਗਰ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਆਪਣੇ ਕਿਸਾਨੀ ਨਾਲ ਸੰਬੰਧਿਤ ਤੇ ਬੱਚਿਆਂ ਦੇ ਸੰਬੰਧ ਵਿੱਚ ਬਹੁਤ ਸਮਾਨ ਪਿਆ ਹੈਗਾ। ਬੱਚਿਆਂ ਦੀਆਂ ਖੇਡਾਂ ਹੋ ਗਈਆਂ ਤੇ ਬਾਈ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਸਾਰੀਆਂ ਘਰੇ ਤਿਆਰ ਕਰਦਾ ਗਾ।
ਤੇ ਖੜ ਕੇ ਰਹੀ।
ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਰਦੇ ਆ ਬਾਈ ਨਾਲ ਗੱਲਬਾਤ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ ਬਾਈ ਜੀ ਕਿਸਾਨੀ ਨਾਲ ਸੰਬੰਧਿਤ ਫੋੜੇ ਹੋ ਗਏ ਤੇ ਆ ਤੰਗਲੀਆਂ ਹੋ ਗਈਆਂ, ਪੰਜੇ ਹੋ ਗਏ ਤੇ ਉਹ ਬਹੁਤ ਕੁਛ ਆ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਆਪਣਾ ਨਿਊ ਗੁਰੂ ਤੇਗ ਬਹਾਦਰ ਐਗਰੀ ਵਰਕਸ ਜੀ, ਨਥਾਣਾ ਰੋਡ, ਭੁੱਚੋ ਕਲਾਂ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਚੌਂਤੀ ਉੱਨੀ ਤਿੰਨ ਸੌ ਚੁਹੱਤਰ, ਇੱਕ ਹੈਗਾ ਜੀ ਨੜਿਨਵੇਂ ਅੱਠ ਸੌ ਬਿਆਸੀ ਇਕਿਆਸੀ ਛੇ ਸੌ ਦੋ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਲਓ ਬਾਈ ਜੀ, ਅੱਜ ਆਪਾਂ ਸਟਾਰਟ ਕਰਾਂਗੇ ਟੋਕੇ ਵਾਲੀ ਮਸ਼ੀਨ ਤੋਂ। ਤੇ ਬਾਈ ਨੇ ਸਾਰੀ ਹੱਥੀਂ ਤਿਆਰ ਕੀਤੀ ਹੈ, ਕਿਤੋਂ ਵੀ ਨਹੀਂ ਬਣਵਾ ਕੇ ਲਿਆ ਕੋਈ ਵੀ ਚੀਜ਼, ਜਿਹੜੀ ਚੀਜ਼ ਹੈਗੀ ਹੈ ਕਿ ਘਰੇ ਬਣਾਈ ਹੋਈ ਹੈਗੀ ਆਪਦੀ ਵਰਕਸ਼ਾਪ 'ਚ।
ਹਾਂਜੀ ਹਾਂਜੀ ਹਾਂਜੀ।
ਤੇ ਦੱਸੋ ਬਾਰੇ ਬਾਈ ਜੀ ਇਹਦੇ ਬਾਰੇ।
ਆਹ ਦੇਖੋ ਜੀ, ਇਹ ਗੇਅਰ ਲੱਗਿਆ ਬਾਈ ਇਹਦੇ, ਸਟੀਲੀ ਸਟੀਲੀ ਗਰਾਰੀਆਂ ਜੀ ਪੂਰੀਆਂ ਵਧੀਆ।
ਠੀਕ ਹੈ ਜੀ। ਠੀਕ ਹੈ, ਸਟੀਲੀ ਗਰਾਰੀਆਂ 'ਚ ਆ ਗਈ।
ਹਾਂਜੀ ਹਾਂਜੀ, ਗੇਅਰ ਲੱਗਿਆ ਵਾ ਪੂਰਾ ਵਧੀਆ। ਇੱਕ ਥਾਂ ਘੱਟ ਘੇਰਦੀ ਆ, ਛੋਟਾ ਸਾਈਜ਼ ਬਣਾਇਆ ਬਈ ਜਮਾ।
ਠੀਕ ਹੈ ਜੀ। ਲੈ ਵੀ ਜਮਾ ਛੋਟਾ ਸਾਈਜ਼ ਹੈਗਾ, ਇਹ ਨਹੀਂ ਹੈਗਾ ਗਾ ਵੀ ਉਹ ਵਿੱਗੇ ਜਿਹਾ ਫਿਰਨ।
ਹਾਂਜੀ, ਆ ਟਕੀ ਵੀ ਆ, ਚੈਨ ਚੂਨ ਸਾਰੀ ਟਕੀ ਵੀ ਹੈ ਜੀ।
ਠੀਕ ਹੈ ਜੀ।
ਆ ਦੇਖੋ ਜੀ, ਆ ਫਾਈਬਰ ਚ ਤਿਆਰ ਕਰਵਾਇਆ ਵਾ ਜੀ ਆਪਣਾ ਟੱਪ।
ਠੀਕ ਹੈ, ਇਹ ਲੋਹੇ ਦਾ ਨਹੀਂ ਹੈਗਾ, ਲੋਹੇ ਦਾ ਸਿੱਧੀ ਗੱਲ ਜਾਂਦਾ ਹੈਗਾ।
ਇਹ ਲੋਹੇ ਦਾ ਗਲ ਜਾਂਦਾ ਜੀ, ਛੇਤੀ ਨਹੀਂ ਗਲਦਾ ਵੀ ਟਾਈਮ ਪੈ ਕੇ ਵੀ ਅਕਸਰ ਨੂੰ ਗਲ ਹੀ ਜਾਂਦਾ।
ਠੀਕ ਹੈ ਜੀ, ਪਰ ਇਹਦੀ ਮਿਆਦ ਵੱਧ ਹੈਗੀ।
ਇਹਦੀ ਬੁਨਿਆਦ ਮੰਨ ਕੇ ਚੱਲੋ ਵੀ ਇਹ ਮੋਟੀ ਬਹੁਤ ਆ ਫਾਈਬਰ ਜੀ।
ਠੀਕ ਹੈ ਜੀ।
ਹਾਂ,
ਤੇ ਇਹ ਪੱਟੇ ਵਾਲੀ ਮਸ਼ੀਨ ਹੈਗੀ ਤੇ ਡੰਡੇ ਤੇ ਵੀ ਚੱਲਦੀ ਹੈ ਜੀ।
ਨਾਲ ਪਟੇ ਤੇ ਵੀ ਚੱਲ ਜੂ, ਡੰਡੇ ਤੇ ਵੀ ਚੱਲ ਜੂ, ਆ ਬੈਲਟ ਵੀ ਪੈਂਦੀ ਕਰੀ ਵੀ ਹੈ ਜੀ। ਦੇਖੋ ਬੈਲਟ ਵਾਲੀ ਝਿਰੀ ਵੀ ਹੈਗੀ ਜੀ, ਜੂਸੀ ਬੈਰਿੰਗ ਪਾਏ ਹੋਏ ਜਮਾ ਨਵੇਂ ਜੀ।
ਠੀਕ ਹੈ ਜੀ। ਲੈ ਵੀ ਬੈਲਟ ਵਾਲੀ ਚੇਰੀ ਵੀ ਹੈਗੀ ਆ। ਠੀਕ ਹੈ, ਜੂਸੀ ਬੈਰਿੰਗ ਆ ਚਾਹੇ ਵਧੀਆ ਹੁੰਦਾ ਬਾਈ ਜੂਸੀ ਬੈਰਿੰਗ,
ਹਾਂਜੀ ਹਾਂਜੀ, ਜੂਸੀ ਬੈਰਿੰਗ ਛੇਤੀ ਟੁੱਟਦਾ ਹੀ ਨਹੀਂ ਬਈ। ਆਹ ਦੇਖੋ, ਬਾਜ ਬੂਜ ਪੂਰਾ ਨਹੀਂ ਕਰਦੀ।
ਟੁੱਟਦਾ ਨਹੀਂ ਹੈਗਾ। ਲੈ ਜੀ, ਪੂਰਾ ਬਾਜ ਨਹੀਂ ਹੈਗੀ। ਬਾਕੀ ਇੱਕ ਵਾਰੀ ਬਾਈ ਤੋਂ ਲੈ ਕੇ ਜਾਓਗੇ, ਚਲਾ ਕੇ ਜ਼ਰੂਰ ਦੇਖਿਓ। ਤੇ ਇਹਦੇ ਵਿੱਚ ਬਾਈ ਜੀ ਦੋ ਮਾਡਲ ਨੇ।
ਇਹਦੇ ਚ ਦੋ ਮਾਡਲ ਹੈ ਜੀ ਆਪਣੇ ਕੋਲੇ, ਇੱਕ ਤਾਂ ਸਿੰਪਲ ਮਾਡਲ ਚਾਲ ਆਇਆ ਜੀ ਬਿਨਾਂ ਗੇਅਰ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜਾ ਮਾਡਲ ਉਹ ਪਿਆ ਹੈ।
ਹਾਂਜੀ, ਦੂਜਾ ਮਾਡਲ ਉਹ ਪਿਆ ਜੀ, ਸਾਈਜ਼ ਓਡੀ ਹੈ ਜੀ, ਥੱਲੋਂ ਛੋਟੇ।
ਲੈ ਵੀ ਦੂਜਾ ਮਾਡਲ ਵੀ ਦਿਖਾ ਦੇ। ਠੀਕ ਹੈ ਜੀ, ਸਾਈਜ਼ ਸੇਮ ਹੀ ਹੈਗਾ ਸਾਰਾ ਕੁਝ।
ਹਾਂਜੀ ਹਾਂਜੀ, ਆਹ ਦੇਖੋ ਜੀ, ਇਹਦੇ ਵੀਲ ਛੋਟਾ ਪਾਇਆ ਵੀ, ਇੱਥੇ ਮੋਟਰ ਲੱਗਦੀ ਕਰੀ ਹੋਈ ਆ ਤੇ ਬਸ ਇਹਦੇ ਚ ਝਿਰੀ ਵੱਜ ਕੇ ਇੱਥੇ ਬਸ ਬੈਲਟ ਪੈ ਜੂਗੀ।
ਠੀਕ ਹੈ ਜੀ।
ਇਹ ਸਿੰਪਲ ਮਾਡਲ ਆ ਗਿਆ ਜੀ।
ਠੀਕ ਹੈ ਜੀ। ਇਹ ਸ- ਇਹ ਬਿਨਾਂ ਗੇਅਰ ਵਾਲੀ ਆ ਗਈ।
ਹਾਂਜੀ, ਇਹ ਬਿਨਾਂ ਗੇਅਰ ਵਾਲੀ ਆ ਜੀ।
ਠੀਕ ਹੈ ਜੀ। ਤੇ ਇਹਦਾ ਠੀਕ ਹੈ ਜੀ।
ਜਿਵੇਂ ਕਿਸੇ ਕੋਲ ਥੋੜੇ ਪਸ਼ੂ ਆ ਗਏ ਜੀ, ਹੌਲੀ ਹੌਲੀ ਕੁਤਰੀ ਜਾਣਾ, ਵਧੀਆ ਕੁਤਰੀ ਜਾਊਗੀ।
ਠੀਕ ਹੈ ਜੀ।
ਹਾਂਜੀ, ਇਹ ਸਾਢੇ ਸਤਾਰਾਂ ਹਜ਼ਾਰ ਰੁਪਏ ਦੀ,
ਤੇ ਇਹਦੇ ਕੀ ਪ੍ਰਾਈਸ ਹੈ ਬਾਈ ਜੀ? ਇਹ ਸਾਢੇ ਸਤਾਰਾਂ ਦੀ ਹੈ। ਤੇ ਉਹ ਬਾਈ ਜੀ ਉਹ ਸਾਢੇ ਬਾਈ ਹਜ਼ਾਰ ਰੁਪਏ ਦੀ,
ਉਹ ਪਊਗੀ ਸਾਢੇ ਬਾਈ ਹਜ਼ਾਰ ਦੀ। ਬਸ ਗੇਅਰ ਦਾ ਤੇ ਥੋੜਾ ਜਿਹਾ ਊਂ ਬਸ ਫਰਕ ਪੈਂਦਾ ਪੰਜ ਹਜ਼ਾਰ ਰੁਪਏ ਦਾ ਜੀ।
ਪੰਜ ਹਜ਼ਾਰ ਰੁਪਏ ਦਾ। ਠੀਕ ਹੈ ਜੀ।
ਹਾਂਜੀ ਹਾਂਜੀ,
ਗੇਅਰ ਤੇ ਜੇ ਤੁਸੀਂ ਆਪ ਲਿਆ ਕੇ ਲਾਉਣਾ ਤਾਂ ਆਪ ਲਿਆ ਕੇ ਵੀ ਲਾ ਸਕਦੇ, ਪਰ ਇੱਕ ਗੱਲ ਹੈਗੀ ਬਾਈ ਗਰੰਟੀ ਵਾਲੀ ਚੀਜ਼ ਲਾਉਣਗੇ, ਜਿਹੜੀ ਵੀ ਚੀਜ਼ ਲਾਉਣਗੇ।
ਕੁਛ ਮਰਜ਼ੀ ਲਾਏ, ਮੈਂ ਕਹਿਣਾ ਕੋਈ ਯਾਰ ਬਈ ਯਾਰ ਅਗਲਾ ਦੱਸੂਗਾ ਸਾਨੂੰ ਯਾਰ।
ਠੀਕ ਹੈ,
ਪਹਿਲੀ ਗੱਲ ਤਾਂ ਕੋਈ ਆਉਂਦੀ ਨਹੀਂ ਦਿੱਕਤ ਮਸ਼ੀਨ 'ਚ, ਤਾਂ ਦਿੱਕਤ ਆਉਂਦੀ ਨਹੀਂ ਹੁੰਦੀ।
ਠੀਕ ਹੈ ਜੀ,
ਹਾਂ, ਜੇ ਕੋਈ ਅਗਲਾ ਦੱਸੂਗਾ ਸਾਨੂੰ ਵੀ ਆਹ ਇੱਥੇ ਆਹ ਪ੍ਰੋਬਲਮ ਆਈ ਜਾਂਦੀ ਹੈਗੀ, ਫਿਰ ਅਸੀਂ ਹੱਲ ਕਰਾਂਗੇ ਬਈ।
ਠੀਕ ਹੈ ਜੀ।
ਹਾਂਜੀ
ਤੇ ਦੋਨੇ ਟਾਇਰਾਂ ਵਾਲੀਆਂ ਆ ਗਈਆਂ ਨਾ ਬਾਈ ਜੀ?
ਹਾਂ, ਟਾਇਰਾਂ ਤੇ ਕਰਦੇ ਹਾਂ ਜੀ ਅਸੀਂ ਕੋਈ ਵੀ ਕੰਮ ਨਾ, ਸਾਨੂੰ ਪਹਿਲੇ ਦਿਨੋਂ ਹੀ ਸ਼ੌਂਕ ਆ ਵੀ ਟਾਇਰਾਂ ਵਾਲੀ ਚੀਜ਼ ਹੋਵੇ, ਜਿੱਥੇ ਮਰਜ਼ੀ ਅਗਲਾ ਰੋੜ ਕੇ ਲੈ ਜਾਵੇ।
ਠੀਕ ਹੈ ਜੀ, ਠੀਕ ਹੈ। ਜਿੰਨੀਆਂ ਵੀ ਚੀਜ਼ਾਂ ਆਈਆਂ ਬਾਈ ਜੀ ਟਾਇਰ ਵਾਲੀਆਂ ਹੋਣਗੀਆਂ।
ਜਾਂ ਇਹਨਾਂ ਖੂੰਜੇ 'ਚ ਪਈ ਰਵੇ, ਉਹਦੇ ਕੱਪੜਾ ਨਹੀਂ ਵੱਜਦਾ ਸੀ, ਜਦੋਂ ਪਾਸੇ ਆਸੇ ਜਿੱਥੇ ਮਰਜ਼ੀ ਕਰ ਲਾ, ਉੱਥੇ ਕੱਪੜਾ ਵੱਜ ਜਾਂਦਾ ਵੀ ਇੱਥੇ ਇੱਥੇ।
ਠੀਕ ਹੈ ਜੀ। ਲੈ ਬਾਈ ਜੀ, ਆਹ ਚੀਜ਼ਾਂ ਵੀ ਪਈਆਂ ਨੇ, ਤੁਸੀਂ ਇਹ ਵੀ ਦੇਖ ਸਕਦੇ ਹੋ, ਸਾਰੀਆਂ ਟਾਇਰ ਵਾਲੀਆਂ ਨੇਗੀਆਂ। ਇਹ ਵੀ ਟਾਇਰ ਵਾਲੀਆਂ ਨੇ, ਖੋਲਣੀਆਂ ਵੀ ਤੁਹਾਨੂੰ ਟਾਇਰ ਵਾਲੀਆਂ ਮਿਲ ਜਾਣਗੀਆਂ।
ਹਾਂਜੀ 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 ਆਪਾਂ ਨੂੰ ਸ਼ੌਂਕ ਆ ਜੀ ਹਰੇਕ ਚੀਜ਼ ਦਾ।
ਤੇ ਅੱਗੇ ਅੱਗੇ ਬਾਈ ਜੀ ਪੰਪ ਆ ਨਾ ਬਾਈ ਜੀ।
ਦੇਖੋ ਜੀ, ਇਹ ਅੱਧਾ ਪਾਣੀ ਦਾ ਭਰਿਆ ਬਾਈ, ਹੁਣ ਦੇਖੋ ਸਿਰੇ ਵਾਲਾ ਕਿੰਨਾ ਚੱਲਦਾ।
ਲੈ ਬਾਈ ਜੀ, ਅੱਧਾ ਪਾਣੀ ਦਾ।
ਹਾਂਜੀ ਹਾਂਜੀ ਇਹਦਾ ਕਈ ਵਾਰ ਇਹ ਹੈਗਾ ਜੀ ਦੋ ਸੌ ਲੀਟਰ ਦਾ।
ਲੈ ਬਈ ਅੱਧਾ ਪਾਣੀ ਦਾ, ਪਰ ਕਿੰਨੇ ਲੀਟਰ ਦਾ ਵੀਰੇ? ਦੋ ਸੌ ਲੀਟਰ ਦਾ, ਸੌ ਲੀਟਰ ਪਾਣੀ ਹੈਗਾ ਇਸ ਵਾਰ।
ਹਾਂਜੀ ਹਾਂਜੀ ਇਹਦੇ 'ਚ ਹੈਗਾ ਜੀ ਪਾਣੀ, ਅਸੀਂ ਫੁੱਲ ਕਰਿਆ ਸੀਗਾ ਜੀ, ਗੱਡੀ ਧੋਤੀ ਸੀਗੀ ਜੀ, ਉਹਦੇ 'ਚ ਅੱਧਾ ਪਾਣੀ ਰਹਿ ਗਿਆ ਜੀ।
ਲੈ ਵੀ ਸੌ ਲੀਟਰ ਹੈਗਾ। ਠੀਕ ਹੈ ਜੀ। ਲੈ ਬਈ ਜਿਹੜੇ ਕਿਸਾਨ ਵੀਰ ਆਪਣੇ ਆਉਂਦਾ ਗਾ ਨਾ ਸਰਵਿਸ।
ਜਿਵੇਂ ਅਗਲੇ ਕੋਲੇ ਸੰਦ ਹੁੰਦੇ ਆ ਜੀ, ਜੇਵੀਸੀ ਹੁੰਦੀਆਂ, ਭਰਤ ਵਾਲੇ ਟਰੈਕਟਰ ਹੈਗੇ, ਜਾਂ ਅਗਲੇ ਨੂੰ ਉਹਨੂੰ ਬਹੁਤ ਵਧੀਆ ਚੀਜ਼ ਆ, ਉਹਨੂੰ ਐ ਵਧੀਆ ਚੀਜ਼ ਹੈਗੀ, ਪਾਣੀ ਭਰੋ, ਕੋਲੇ ਲੈ ਜਾਓ ਸੰਦ ਦੇ ਜਾ ਕੇ, ਪੰਜਾਹ ਫੁੱਟ ਪੈਪ ਪਾਈ ਵੀ, ਨਵੀਂ ਮੋਟਰ ਤੇ ਨਵਾਂ ਪੰਪ ਤੇ ਬਸ ਨਿਆਰੇ ਬੰਨ ਦਿੰਦਾ।
ਠੀਕ ਹੈ ਜੀ। ਹੋਰ ਠੀਕ ਹੈ ਜੀ। ਜੇ ਸਪਰੇਅ ਲਈ ਯੂਜ਼ ਕਰਨਾ ਹੋਵੇ, ਸਪਰੇਅ ਲਈ ਵੀ ਯੂਜ਼।
ਸਪਰੇਅ ਵਾਲੀ ਹੋ ਜਾਊਗਾ ਜੀ ਉਹ ਜੀ।
ਠੀਕ ਹੈ, ਸਪਰੇਅ ਲਈ ਵੀ ਯੂਜ਼ ਹੋ ਜਾਊਗਾ ਬਾਈ ਜੀ। ਤੁਸੀਂ ਲੈ ਬਾਈ ਜੀ ਦੇਖ ਸਕਦੇ।
ਹਾਂਜੀ ਹਾਂਜੀ ਉਹਦੇ ਗੰਨ ਲੱਗ ਜੂਗੀ, ਬਸ ਮੋਟਰ ਤੇ ਚੱਲੀ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਬਈ ਇਹਦੀ ਕੁਆਲਿਟੀ ਦੀ ਗੱਲ ਕਰੀਏ, ਆਪਣੇ ਮੋਟਰ ਦੀ ਗੱਲ ਕਰੀਏ ਤੇ ਪੰਪ ਲੈ ਬਈ।
ਹਾਂਜੀ ਹਾਂਜੀ ਹਿੰਦੁਸਤਾਨ ਕੰਪਨੀ ਦੀ ਵਧੀਆ ਲੱਗੀ ਹੋਈ ਹੈ ਜੀ, ਵਧੀਆ ਵੱਧ ਕਾਪਰ ਦੇ ਵਿੱਚ।
ਠੀਕ ਹੈ ਜੀ। ਤੇ ਕਿੰਨੇ ਦੀ ਹੈ ਬਾਈ ਜੀ?
ਹਾਂਜੀ, ਇਦੋਂ ਵਧੀਆ ਲਾਉਣੀ, ਇਦੋਂ ਵਧੀਆ ਲੱਗ ਜੂ, ਕ੍ਰੈਪਟਨ ਦੀ ਲੱਗ ਜੂ, ਇਦੋਂ ਵਧੀਆ ਬਿਰਦੀ ਦੀ ਲੱਗ ਜੂ, ਇਦੋਂ ਵਧੀਆ ਜੇ ਲਾਉਣੀ ਹੈ ਤਾਂ ਫਿਰ ਬਜਟ ਦੋ ਐਚ ਪੀ ਦੀ ਮੋਟਰ ਆ ਜੀ ਇਹ।
ਠੀਕ ਹੈ ਜੀ। ਤੇ ਮੋਟਰ ਕਿੰਨੇ ਦੀ, ਕਿੰਨੇ ਦੀ ਮੋਟਰ ਹੈ ਬਾਈ ਜੀ?
ਫਿਰ ਅਗਲੇ ਦਾ ਬਜਟ ਵੱਧ ਜਾਂਦਾ ਜੀ ਥੋੜਾ ਜਿਹਾ।
ਠੀਕ ਹੈ, ਦੋ ਐਚ।
ਜੇ ਅਗਲੇ ਨੇ ਕਹਤਾ ਵੀ ਮੋਟਰ ਮੈਂ ਆਪਦੀ ਲਊ, ਆਪਦੀ ਲਾ ਲਓ, ਆਪਾਂ ਛੇ ਹਜ਼ਾਰ ਰੁਪਏ ਦੀ ਮੋਟਰ ਆਈ, ਆਪਾਂ ਨਾਲ ਦੀ ਨਾਲ ਆਪਦੀ ਬੈਲਟ ਨਟ ਖੋਲਾਂਗੇ, ਚਾਰ ਪਰੇ ਰੱਖ ਲਾਂਗੇ, ਅਗਲਾ ਜੇ ਜੀ ਮਰਜ਼ੀ ਲਾਵੇ।
ਠੀਕ ਹੈ, ਠੀਕ ਹੈ ਜੀ। ਆਹ ਲੈ ਜਿਹੜੀ ਮਰਜ਼ੀ ਲੈ।
ਪੰਪ ਵੀ ਪੂਰਾ ਵੱਡਾ ਲੱਗਿਆ ਹੋਇਆ ਜੀ, ਦੇਖੋ ਬੀਟੋ ਕੰਪਨੀ ਦਾ ਪੰਪ ਲੱਗਦਾ ਜੀ।
ਲੈ ਵੀ ਬੀਟੋ ਕੰਪਨੀ ਦਾ ਪੰਪ ਆ।
ਹਾਂ, ਇਹਦੇ 'ਚ ਵਿਕਟਰ ਦਾ ਲਾਉਣਾ, ਐਸਪੀ ਦਾ ਲਾਉਣਾ, ਉਹ ਵੀ ਲਾ ਦਾਂਗੇ, ਪਰ ਅਗਲੇ ਦਾ ਬਜਟ ਵੱਧ ਜਾਂਦਾ ਜੀ, ਮਹਿੰਗਾ ਹੋ ਜਾਂਦਾ ਜੀ ਅਗਲਾ।
ਠੀਕ ਹੈ ਜੀ। ਉਹ ਜਿਹਾ ਮਹਿੰਗਾ ਹੋ ਜਾਂਦਾ ਗਾ, ਪਰ ਕੁਆਲਿਟੀ ਇਹਦੀ ਵਧੀਆ ਹੋਊ ਬਾਈ ਜੀ।
ਮੈਂ ਕਹਣਾ ਪਿੱਤਲ ਦਾ ਜੀ ਸਾਰਾ। ਆਹ ਦੇਖੋ ਬੰਦ ਬੰਦ ਪਿਸਟਨ ਵਾਲਾ ਲੱਗਿਆ ਵਾ ਜੀ, ਇਹ ਮਿੱਟੀ ਨਹੀਂ ਪੈਂਦੀ ਇਹਦੇ 'ਚ।
ਠੀਕ ਹੈ ਜੀ, ਠੀਕ ਹੈ। ਕੱਲਾ ਬਾਈ ਜੀ ਰੇਤੇ ਤੋਂ ਥੋੜੀ ਜਿਹੀ ਸਮਾਈ ਰੱਖਿਓ, ਬਾਈ ਕਹਿੰਦਾ ਬਾਕੀ ਤਾਂ ਸਾਰੀ ਗਾਰੰਟੀ ਹੈ।
ਹਾਂ ਹਾਂ ਇਹ ਵੀ ਇਹ ਵੀ ਵਧੀਆ ਲੱਗਾ ਪੰਪ, ਵੱਡਾ ਹੀ ਪੰਪ ਲੱਗਾ ਵਾ। ਇੱਕ ਤਾਂ ਇਹਦੇ 'ਚ ਵੀ ਪੰਪ ਛੋਟੇ ਬਹੁਤ ਆਉਂਦੇ ਆ।
ਠੀਕ ਹੈ ਜੀ,
ਹਾਂ, ਇਹਦੇ 'ਚ ਤੁਸੀਂ ਮੰਨ ਕੇ ਚੱਲੋ ਵੀ ਤਿੰਨ ਹਜ਼ਾਰ ਤੋਂ ਤਾਂ ਪੰਪ ਸਟਾਰਟ ਹੋ ਜਾਂਦਾ।
ਠੀਕ ਹੈ। ਤੇ ਇਹਦੀ ਕੁਆਲਿਟੀ ਕਿਵੇਂ ਰਹੂਗੀ ਬਾਈ ਜੀ?
ਪੂਰੀ ਵਧੀਆ ਪ੍ਰੈਸ਼ਰ ਸੀ ਚਲਾਇਆ ਜੀ, ਪੂਰਾ ਵਧੀਆ ਪ੍ਰੈਸ਼ਰ, ਫੁੱਲ ਪ੍ਰੈਸ਼ਰ ਕਰ, ਯਾਨੀ ਕਿ ਮੰਨ ਕੇ ਚੱਲੋ ਵੀ ਜੇ ਤੁਹਾਡੇ ਐ ਹੱਥ ਉੱਤੇ ਤੇ ਲੱਗਿਆ, ਛਿੱਲੂਗਾ ਮਾਸ।
ਪੂਰਾ ਪੂਰਾ ਸਿੱਲੂਗਾ ਪੂਰਾ।
ਹਾਂ, ਪੂਰਾ ਛਿੱਲੂਗਾ। ਮੈਂ ਮੂਹਰੇ ਨਹੀਂ, ਤੁਸੀਂ ਐ ਪ੍ਰੈਸ਼ਰ ਦੇ ਤੁਸੀਂ ਐ ਉਂਗਲ ਕਰਕੇ ਦਿਖਾ ਦਿਓ ਮੂਹਰੇ, ਮੈਂ ਚਲਾਉਂਗਾ, ਤੁਸੀਂ ਐ ਉਂਗਲ ਕਰਕੇ ਦਿਖਾ ਦਿਓ, ਚੱਲ ਮੂਹਰੇ ਲੱਗਣੀ ਨਹੀਂ।
ਲੈ ਬਾਈ ਜੀ ਪੂਰਾ ਪਾ। ਠੀਕ ਹੈ ਜੀ। ਲੈ ਵੀ ਬਾਈ ਕਹਿੰਦਾ ਸੱਤ ਸਿੱਲ ਦੂਗਾ। ਇਹ ਚ ਵੀ ਦੋ ਕੁਆਲਿਟੀ ਆ ਜਾਂਦੀਆਂ ਨੇ ਬਾਈ ਜਿਵੇਂ ਆਪਾਂ।
ਇਹਦੇ 'ਚ ਦੋ ਕੁਆਲਟੀਆਂ ਆ ਜਾਂਦੀਆਂ, ਜੇ ਤਾਂ ਅਗਲੇ ਨੇ ਟਾਇਰਾਂ ਵਾਲਾ ਉਹ ਵੀ ਬਣਾ ਦਿੰਦਾ ਛੋਟਾ ਸੀ, ਆਹ ਪੰਪ ਤੇ ਆ ਮੋਟਰਾਂ ਹੀ ਲੱਗ ਜੂਗੀ, ਆ ਪੈਪ ਦੇ ਉੱਤੇ ਥੱਲੇ ਟਾਇਰ ਲੱਗ ਜਾਂਦੇ ਆ, ਆਹ ਫਾਈਬਰ ਲੱਗ ਜਾਂਦੀ ਆ, ਪੈਪ ਪੂਪ ਸਮਾਨ ਉਹੀ ਰਹਿ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਤਾਂ ਢੋਲ ਕੱਟਿਆ ਜਾਂਦਾ ਉਹਦੇ 'ਚ, ਇੱਕ ਆਹ ਸਕੰਜਾ ਕੱਟਿਆ ਜਾਊ, ਟਾਇਰ ਕੱਟੇ ਜਾਣਗੇ ਉਹਦੇ।
ਠੀਕ ਹੈ ਜੀ, ਠੀਕ ਹੈ। ਮੰਨ ਕੇ ਚਲੋ ਉਹ ਸਿੱਧਾ ਵਾਲਾ ਪਾਈਪ ਚਲਾਊਗਾ ਤੇ
ਉਹ ਸਿੱਧੇ ਵਾਲਾ ਪੈਪ 'ਚ ਤੁਹਾਨੂੰ ਢੋਲ ਅੱਡ ਲਾਉਣਾ ਪਊਗਾ ਜਾਂ ਤੁਹਾਨੂੰ ਪੈਪ ਤੇ ਚੜਾਉਣਾ ਪਊ।
ਕਰੇ। ਠੀਕ ਹੈ ਜੀ।
ਉਹ ਸਾਢੇ ਪੰਦਰਾਂ ਹਜ਼ਾਰ ਰੁਪਏ ਦਾ ਜੀ, ਇਹ ਪਊਗਾ ਤੀਹ ਹਜ਼ਾਰ ਰੁਪਏ ਦਾ ਜੀ।
ਉਹ ਸਾਢੇ ਪੰਦਰਾਂ ਦਾ, ਇਹਦਾ ਵੀ ਇਹ ਤੀਹ ਹਜ਼ਾਰ ਰੁਪਏ ਦਾ ਗਾ।
ਹਾਂਜੀ ਹਾਂਜੀ
ਠੀਕ ਹੈ। ਬਾਕੀ ਵੀ ਮੌਕੇ ਤੇ ਲੈਸ ਹੋ ਜਾਊਗਾ, ਮੌਕੇ ਮਾਨਤਾਨ ਮਾਨਤਾਨ ਹੀ ਹੋਊਗਾ।
ਉਹ ਜਿੰਨਾ ਕੋਈ ਮੌਕੇ ਤੇ ਮਾਨਤਾਨ ਮਾਨਤਾਨ ਕਰ ਦਿਆਂਗੇ ਜੀ, ਕਰ ਦਿਆਂਗੇ ਜੀ, ਕੋਈ ਗੱਲ ਨਹੀਂ। ਜੇ ਹੁਣ ਮੰਨ ਕੇ ਚਲੋ ਬੰਦਾ ਦੂਰੋਂ ਆਇਆ, ਬਹੁਤ ਦੂਰੋਂ ਆਇਆ, ਉਹਨਾਂ ਕਰ ਦਿਆਂਗੇ ਜਿੰਨਾ ਹੋ ਸਕੇ ਵੱਧ ਤੋਂ ਵੱਧ, ਇੱਕ ਚੀਜ਼ ਭੇਜ ਦਿਆਂਗੇ ਗਾਹਾਂ, ਉਹ ਆਪੇ ਜਾਣਦਾ।
ਠੀਕ ਹੈ ਜੀ, ਠੀਕ ਹੈ, ਗਰੰਟੀ ਵਾਲਾ ਦਊਗਾ।
ਹਾਂ, ਮੈਂ ਕਹਿਣਾ ਅਗਲਾ ਦੇਊਗਾ ਗਾਰੰਟੀ ਵੀ ਠੀਕ ਆ ਬਈ ਯਾਰ, ਵੀ ਸੰਦ ਸਾਨੂੰ ਹੋਰ ਦਿਓ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਅੱਗੇ ਬਾਈ ਜੀ ਆ ਆ ਗਿਆ ਆਪਣਾ ਝਾਰਨਾ।
ਇਹ ਤੂੜੀ ਵਾਲਾ ਝਾਰਨਾ ਆ ਗਿਆ ਜੀ, ਇਹ ਵੀ ਜਿੱਥੇ ਮਰਜ਼ੀ ਰੋੜ ਕੇ ਲੈ ਜਾਓ।
ਲੈ ਵੀ।
ਦੇਖੋ ਰੈਲਾ ਬਹੁਤ ਆ ਜੀ, ਜਿੱਥੇ ਮਰਜ਼ੀ ਰੋੜ ਕੇ ਲਾਉਣਾ, ਆਪਾਂ ਉੱਥੇ ਹੀ।
ਠੀਕ ਹੈ ਬਾਈ, ਲੈ ਵੀ ਹਰੇਕ ਚੀਜ਼ ਦੇ ਟਾਇਰ।
ਹਾਂਜੀ ਹਾਂਜੀ, ਟਾਇਰਾਂ ਦੇ ਜੀ ਸ਼ੌਕੀਨ ਹੈ ਜੀ ਪਹਿਲੇ ਦਿਨ ਹੀ।
ਠੀਕ ਹੈ ਜੀ। ਤੇ ਬੈਰਿੰਗ ਵਗੈਰਾ ਜੀ ਬਾਈ ਜੀ ਇਹਦੇ?
ਮੈਂ ਕਹਿਣਾ ਜੂਸੀ ਬੈਰਿੰਗ ਹੈ ਜੀ, ਟੁੱਟਦੇ ਹੀ ਨਹੀਂ ਬੈਰਿੰਗ ਤਾਂ ਇਹ।
ਠੀਕ ਹੈ, ਹਰੇਕ ਚੀਜ਼ 'ਚ ਬਾਈ ਜੂਸੀ ਬੈਰਿੰਗ ਯੂਜ਼ ਕਰਦੇ?
ਮੈਂ ਕਹਿਣਾ ਬਈ ਯਾਰ ਅਸੀਂ ਵੱਧ ਤਾਂ ਬੈਰਿੰਗ ਆ, ਜਿਵੇਂ ਰੇੜੀ ਦੇ ਵਿੱਚ ਸਿੰਪਲ ਬੈਰਿੰਗ ਪੈਂਦੇ ਆਮ, ਉਹਦੇ 'ਚ ਵੀ ਵਧੀਆ ਕੰਪਨੀ ਦੇ ਬੈਰਿੰਗ ਹੋਣਗੇ ਦੂਜੇ ਗੋਲੀ ਵਾਲੇ।
ਹਾਂਜੀ। ਠੀਕ ਹੈ ਜੀ।
ਜਿਹੜੀ ਜੂਸੀ ਬੈਰਿੰਗ ਅਸੀਂ ਜਿੱਥੇ ਮੰਨ ਕੇ ਚੱਲੋ ਵੀ ਲੱਗਦਾ, ਅਸੀਂ ਜੂਸੀ ਹੀ ਲਾਉਣੇ ਆ।
ਜੂਸੀ ਬੈਰਿੰਗ ਹੀ ਲਾਉਣਾ।
ਜੂਸੀ ਵਧੀਆ ਹੀ ਲਾ ਦਿਓ ਕੇਰਾਂ, ਕੋਈ ਗੱਲ ਨਹੀਂ ਮਹਿੰਗੀ ਹੋਵੇ, ਬਾਅਦ ਚ ਦੇਖਿਆ ਜਾਂਦਾ ਜੀ।
ਠੀਕ ਹੈ ਜੀ।
ਜੇ ਅਗਲਾ ਕੋਈ ਗੱਲ ਨਹੀਂ ਵੀ ਬਾਅਦ ਚ ਅਗਲਾ ਆਪੇ ਜੁੜ ਜਾਂਦਾ ਜੀ, ਜਦੋਂ ਅਗਲੇ ਨੂੰ ਕੇਰਾਂ ਕੇਰਾਂ ਹੀ ਲੱਗਦਾ ਹੁੰਦਾ ਜੀ ਮਹਿੰਗੀ ਦਾ।
ਠੀਕ ਹੈ ਜੀ।
ਬਾਅਦ ਚ ਜਦੋਂ ਆਪਣੇ ਕੋਲੇ ਚੀਜ਼ ਹੰਡ ਗਈ, ਕੇਰਾਂ ਮਹਿੰਗੀ ਲੱਗੂ, ਜਦੋਂ ਹੰਡ ਗਈ ਉਦੋਂ ਸਸਤੀ ਲੱਗੂ।
ਹਾਂਜੀ, ਉਹਦਾ ਸਸਤੀ ਲੱਗੂ ਜੀ।
ਹਾਂ, ਦੇਖਿਆ ਬਸ ਇਹ ਵੀ ਕੋਈ ਸੰਦ ਲਿਆਉਣੇ ਆ, ਪਰ ਕੇਰਾਂ ਮਹਿੰਗਾ ਜਿਹਾ ਲੱਗਦਾ ਸਾਨੂੰ ਵੀ ਆਹ ਚੀਜ਼ ਮਹਿੰਗੀ ਆ, ਵੀ ਸਾਡੇ ਕੋਲ ਚੱਲਦਾ ਉਹ ਸਾਨੂੰ ਸਸਤੀ ਹੋ ਜਾਂਦਾ ਵੀ ਇਹ ਸਸਤਾ ਯਾਰ, ਕੋਈ ਮਹਿੰਗਾ ਨਹੀਂ।
ਠੀਕ ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਬਾਈ ਜੀ?
ਹਾਂਜੀ ਹਾਂਜੀ, ਇਹ ਆਪਾਂ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ ਸਟਾਰਟ ਆ ਜੀ।
ਅੱਛਾ, ਸਾਢੇ ਗਿਆਰਾਂ।
ਇਦੋਂ ਘੱਟ ਵਾਲਾ ਬਣਾਉਣਾ, ਇਦੋਂ ਘੱਟ ਵਾਲਾ ਹੀ ਬਣ ਜੂ, ਛੋਟਾ ਬਣ ਜੂਗਾ, ਪਰ ਉਹ ਆਏ ਆ ਵੀ ਉਹਦੇ ਚ ਬਾਹਲਾ ਫਰਕ ਤਾਂ ਪੈਣਾ ਨਹੀਂ, ਵੱਧ ਤੋਂ ਵੱਧ ਹਜ਼ਾਰ ਪੰਦਰਾਂ ਸੌ ਦਾ ਹੀ ਫਰਕ ਪੈਣਾ।
ਛੋਟਾ ਬਣ ਜੂਗਾ। ਠੀਕ ਹੈ ਜੀ। ਠੀਕ ਹੈ ਜੀ। ਤੇ ਜਾਲੀ ਦੀ ਗੱਲ ਕਰੀਏ ਬਾਈ ਜੀ, ਮੋਟੀ ਵੀ ਹੈ, ਪਤਲੀ ਵੀ ਹੈ?
ਇਹਦੇ ਚ ਮੰਨ ਕੇ ਚੱਲੋ ਵੀ ਜਾਲੀ ਨਾ ਉਹਦੇ ਚ ਪੱਤੀ ਲਾਈ ਵੀ ਸਾਡੀ, ਉਹ ਦੇਖੋ ਟੇਢੀ ਕਰਕੇ ਐਂਗਲ।
ਠੀਕ ਹੈ। ਉਹ ਆ ਸਾਹਮਣੇ ਜੀ।
ਜੇ ਤਾਂ ਤੁਸੀਂ ਹਾਂ ਉਹ ਐਂਗਲ ਨਾ ਫਿਰ ਉਹ ਰੋਕ ਲੈਂਦੀ ਹੈ ਜੀ ਆਪਾਂ ਨੂੰ ਤੂੜੀ ਨੂੰ ਅੱਧੀ ਨੂੰ। ਜੇ ਤਾਂ ਐਸ ਲੋਟ ਐਂ ਕਰੀਏ ਜੀ, ਇਹ ਦੇਖੋ, ਫਿਰ ਤਾਂ ਉਨੀ ਕੁ ਰੀਨ ਕੱਢੂ ਜੀ ਇਹ।
ਠੀਕ ਹੈ ਜੀ। ਹਾਂਜੀ।
ਜੇ ਐਸ ਲੋਟ ਕਰ ਲਈ ਤੂੜੀ ਨਹੀਂ ਮੋਟੀ ਮੋਟੀ ਜਿਹੀ ਛਾਣਦੀ ਜੀ ਵੀ ਐਂ ਆ।
ਠੀਕ ਹੈ ਜੀ। ਠੀਕ ਹੈ, ਮੋਟੀ ਮੋਟੀ ਛਾਣ ਦੂਗਾ।
ਮੰਨ ਕੇ ਚੱਲੋ ਇੱਥੇ ਜਦੋਂ ਪਾਤਾ ਦੋ ਟੋਕਰੀ ਜੀ, ਪਰਲੇ ਪਾਸੇ ਉਹਦੀ ਕੱਢ ਦੂ।
ਠੀਕ ਹੈ ਜੀ।
ਐ ਪੂਰੀ ਵਧੀਆ ਗਈ, ਐ ਨਹੀਂ ਹੈਗਾ ਵੀ ਛੇਤੀ ਪਹਿਲਾਂ ਮਿੰਟ ਚ ਤੂੜੀ ਛਾਣ ਕੇ ਚੱਲ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਅੱਗੇ ਬਾਈ ਜੀ ਇਹ ਜਨਰੇਟਰ ਆ ਗਿਆ, ਇਹ ਵੀ ਆਪ ਬਾਈਆਂ ਨੇ ਤਿਆਰ ਕਰਿਆਗਾ।
ਹਾਂਜੀ ਹਾਂਜੀ, ਇਹ ਮੰਨ ਕੇ ਚੱਲੋ ਅਸੀਂ ਬਹੁਤ ਜਨਰੇਟਰ ਬਣਾਏ ਜੀ ਪਹਿਲਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ ਚ ਐ ਮੰਨ ਕੇ ਚੱਲੋ ਅਸੀਂ ਸੈਕਿੰਡ ਹੈਂਡ, ਕਿਉਂਕਿ ਹੁਣ ਜਨਰੇਟਰ ਅਸੀਂ ਨਵਾਂ ਘੱਟ ਬਣਾਉਣੇ ਆ।
ਠੀਕ ਹੈ ਜੀ।
ਨਵਾਂ ਐ ਘੱਟ ਬਣਾਉਣੇ ਆ, ਇੱਕ ਤਾਂ ਯਾਰ ਜਨਰੇਟਰ ਚੱਲਦਾ ਘੱਟ ਹੁੰਦਾ, ਨਵਾਂ ਮਹਿੰਗਾ ਬਹੁਤ ਪੈਣ ਲੱਗਾ, ਕਾਪਰ ਦਾ ਰੇਟ ਬਹੁਤ ਵੱਧ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਪ ਤਿਆਰ ਕਰਕੇ ਦਿੰਦੇ, ਕੀ ਇੰਨੇ ਕੁ ਤੱਕ ਤਿਆਰ ਹੋ ਜਾਂਦਾ ਬਾਈ ਸਟਾਰਟਿੰਗ?
ਇਹ ਜਿਵੇਂ ਹੁਣ ਚੱਲਦਾ ਸੈੱਟ ਹੈ, ਜਿਵੇਂ ਆ ਖੜਾ ਗਾ, ਇਹ ਚੱਲਦਾ ਸੈੱਟ ਤੁਸੀਂ ਐ ਮੰਨ ਕੇ ਚੱਲੋ ਸਾਰਾ ਇਹਦਾ ਕੰਮ ਕਰਾਇਆ ਵਾ ਫੁੱਲ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਪੰਜ ਕਿਲੋ ਵਾਟ ਦਾ ਜੀ ਇਹ। ਆ ਵੀ ਆਪਣੇ ਕੰਮ ਨਿਮੇੜਿਆ ਵਾ ਜੀ, ਕਈ ਵਾਰ ਰਬੜ ਜਿਹੀ ਊਈਂ ਟੁੱਟ ਜਾਂਦੀ ਆ।
ਠੀਕ ਹੈ। ਹਾਂਜੀ।
ਆ ਦੇਖੋ ਤੁਸੀਂ ਆਹ ਪਾ ਦਿੰਦੇ ਹੋ।
ਲੈ ਵੀ ਵਧੀਆ ਮੋਟੀ ਹੈਵੀ ਰਬੜ ਪਾਈ ਹੋਈ ਹੈਗੀ, ਪਤਲੀ ਨਹੀਂ ਪਾਈ।
ਹਾਂਜੀ ਹਾਂਜੀ, ਇਹਦੇ ਤੁਸੀਂ ਮੰਨ ਕੇ ਚੱਲੋ ਸੈਕਿੰਡ ਹੈਂਡ ਹੈਗਾ ਜੀ ਸਾਢੇ ਅਠਾਈ ਹਜ਼ਾਰ ਰੁਪਏ ਦਾ ਜੀ, ਚੱਲਦਾ ਸੈੱਟ ਆ ਜੀ।
ਇਹ ਸਾਢੇ ਅਠਾਈ ਹਜ਼ਾਰ ਰੁਪਏ ਦਾ ਚੱਲਦਾ ਸਰ।
ਜੇ ਨਵਾਂ ਬਣਾਓਗੇ ਇਹਦੇ ਚ ਪੰਜ ਕਿਲੋ ਵਾਟ ਦਾ ਪੰਤਾਲੀ ਹਜ਼ਾਰ ਰੁਪਏ ਦਾ ਸੈੱਟ ਬਣੂਗਾ ਵਧੀਆ ਚ। ਉਹਦੇ ਚ ਸਸਤਾ ਪੈਂਤੀ ਹਜ਼ਾਰ ਦਾ ਵੀ ਬਣਾ ਦਿਆਂਗੇ, ਪਰ ਉਹ ਚ ਉਹੀ ਆ ਗਈ ਕੁਆਲਿਟੀ, ਜਦੋਂ ਆਪਾਂ ਸਸਤਾ ਕਰਤਾ ਥੋੜਾ ਜਿਹਾ ਕੰਮ, ਜਿਵੇਂ ਮੰਗਲੈਲ ਖੁੱਲਾ ਪਾਤਾ, ਨਵਾਂ ਆਉਂਦਾ ਇੱਕ ਉਹਨੇ ਸਰਬੋ ਦਾ ਮੰਗਲੈਲ ਪਾਉਣਾ ਇੱਕ, ਜੇ ਅਗਲੇ ਨੇ ਕਹਿੰਦਾ ਮਹਿੰਗਾ ਸਮਾਨ ਆ ਤਾਂ ਫਿਰ ਉਹ ਚ ਮਹਿੰਗਾ ਹੀ ਨਿਕਲੂਗਾ।
ਠੀਕ ਹੈ। ਠੀਕ ਹੈ ਜੀ। ਹਾਂਜੀ। ਮਹਿੰਗਾ ਤੇ ਮਹਿੰਗੀ ਮਹਿੰਗੀ ਚੀਜ਼ ਵਿਕੂ।
ਹੁਣ ਉਹਦੇ ਚ ਸਾਢੇ ਸੱਤ ਦਾ, ਹੁਣ ਜੇ ਸਾਤੋਂ ਚੱਲਦਾ ਲੈਣਾ ਤਾਂ ਚੱਲਦਾ ਸੀ ਪਰ ਹਾਂ, ਜੇ ਹੁਣ ਚੱਲਦਾ ਸੈੱਟ ਲੈਣਾ ਪੂਰਾ ਫੁੱਲ ਕੰਮ ਕਰਾਇਆ ਵਾ ਤਾਂ ਪੰਤਾਲੀ ਹਜ਼ਾਰ ਦਾ ਸਾਢੇ ਸੱਤ ਕਿਲੋ ਵਾਟ ਦਾ।
ਪੈਸਾ ਦੇਖੋ, ਕੁਆਲਿਟੀ ਦੇਖੋ।
ਜੇ ਹੁਣ ਉਹਦੇ ਚ ਨਵਾਂ ਸੈੱਟ ਲਵਾਂਗੇ, ਨਵਾਂ ਪੈ ਜਾਂਦਾ ਸੱਠ ਹਜ਼ਾਰ ਰੁਪਏ ਦਾ ਜੀ, ਪੰਦਰਾਂ ਹਜ਼ਾਰ ਰੁਪਏ ਦਾ ਅਗਲੇ ਦਾ ਫਾਇਦਾ ਹੁੰਦਾ, ਚੱਲਦਾ ਇਹ ਸਾਰਾ ਦਿਨ ਹੈ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੀ ਗੱਲ ਹੈ ਜੀ।
ਇਹ ਦਸ ਸਾਲ ਇੰਜਨ ਨਹੀਂ ਇਹਦਾ ਖਰਾਬ ਹੁੰਦਾ। ਜੇ ਆਪਾਂ ਚੱਲੀਏ ਨਾ ਐਕਟੀ, ਅਸੀਂ ਨਾ ਪੰਦਰਾਂ ਸਾਲ ਬਾਅਦ ਇੰਜਨ ਕਰਾਇਆ ਸੀ ਆਪਦੇ ਸੈੱਟ ਦਾ, ਵੀ ਯਾਨੀ ਕਿ ਦਸ ਸਾਲ ਦਾ ਇੰਜਨ ਇਹਦਾ ਹਲਦਾ ਹੀ ਨਹੀਂਗਾ।
ਠੀਕ ਹੈ ਜੀ।
ਅਗਲਾ ਤੇਲ ਪਾਣੀ ਸਹੀ ਚੈੱਕ ਕਰੀ ਜਾਵੇ, ਸਰਬੋ ਕੰਪਨੀ ਦਾ ਵਧੀਆ ਮੰਗਲੈਲ ਪਾਵੇ, ਡੀਜ਼ਲ ਦੀ ਹਵਾ ਨਾ ਦਬਾਵੇ, ਆ ਵੀ ਖੋਲੇ ਰਿਪੇਅਰ ਹੋਈ ਜਾਂਦਾ, ਥੋੜੀ ਰਿਪੇਅਰ ਹੈਗੀ ਸਾਰੀ ਕਰਤੀ।
ਠੀਕ ਹੈ ਜੀ। ਠੀਕ ਹੈ ਜੀ। ਹਜੇ ਰਹਿੰਦੀ ਹੈਗੀ। ਤੇ ਇਹਦਾ ਮੁੱਲ ਹੈਗਾ ਬਾਈ ਜੀ ਅਠਾਈ ਹਜ਼ਾਰ, ਸਾਢੇ ਅਠਾਈ ਹਜ਼ਾਰ ਰੁਪਇਆ।
ਸਾਢੇ ਅਠਾਈ ਹਜ਼ਾਰ ਰੁਪਏ ਦਾ ਦੇ। ਹਾਂਜੀ ਹਾਂਜੀ, ਜੇ ਨਵਾਂ ਬਣਾਉਣਾ, ਨਵਾਂ ਪੰਤਾਲੀ ਹਜ਼ਾਰ ਦਾ ਬਣੂ ਪੰਜ ਕਿਲੋ ਵਾਟ।
ਠੀਕ ਹੈ ਜੀ। ਤੇ ਇੱਧਰ ਵੱਡਾ ਮੋਟਰ।
ਇਹ ਵੱਡੇ ਆ ਗਏ ਜੀ, ਇਹਦੇ ਚ ਦੋ ਸਿਲੰਡਰ ਵੀ ਬਣਾ ਦਿੰਦੇ ਆ ਜੀ, ਚਾਰ ਸਿਲੰਡਰ ਵੀ ਬਣਾ ਦਿੰਦੇ ਆ, ਜਾਂ ਤਿੰਨ ਵੀ।
ਠੀਕ ਹੈ ਜੀ। ਇਹ ਕਿੰਨੇ ਸਿਲੰਡਰ? ਇਹ ਚਾਰ ਸਿਲੰਡਰ ਹੈਗਾ।
ਇਹ ਚਾਰ ਸਿਲੰਡਰ ਆ ਗਿਆ ਜੀ, ਵੀਹ ਕਿਲੋ ਵਾਟ ਦਾ ਆ ਗਿਆ ਸਰ,
ਠੀਕ ਹੈ, ਵੀਹ ਕਿਲੋ ਵਾਟ ਦਾ ਚਾਰ ਸਿਲੰਡਰ ਆ ਗਿਆ।
ਚਾਰ ਸਿਲੰਡਰ ਆ ਗਿਆ ਜੀ। ਇਹਦੇ ਚ ਇੱਕ ਦੋ ਸਿਲੰਡਰ ਵੀ ਹੈਗਾ ਸਾਡੇ ਕੋਲ, ਉਹ ਕਿਰਾਏ ਤੇ ਗਿਆ ਵਾ ਸਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਨੇ ਕਿਰਾਏ ਵਾਸਤੇ ਲੈਣਾ, ਐਗਰੀਮੈਂਟ ਕਰ ਲਾਂਗੇ ਅਸੀਂ, ਜਿੰਨੇ ਦਾ ਸੈੱਟ ਅਸੀਂ ਉਨੀ ਪੇਮੈਂਟ ਜਮ੍ਹਾਂ ਕਰਾਵਾਂਗੇ, ਜਦੋਂ ਅਗਲੇ ਦਾ ਅਗਲੇ ਨੇ ਮੋੜਨਾ ਅਸੀਂ ਉਹਨੇ ਪੈਸੇ ਮੋੜ ਦਿਆਂਗੇ, ਉਹਦਾ ਕਿਰਾਇਆ ਕੱਟ ਲਾਂਗੇ।
ਠੀਕ ਹੈ, ਠੀਕ
ਵੀ ਯਾਨੀ ਕਿ ਦੋ ਸਿਲੰਡਰ ਜਿਹੜਾ ਸੈੱਟ ਬਣਾਉਣਾ ਸੈਲਫ ਸਟਾਰਟ, ਬੈਟਰੀ ਬੂਟਰੀ ਲਾ ਕੇ ਓਕੇ ਕਰਕੇ, ਠੀਕ ਹੈ ਜੀ, ਉਹਦਾ ਪਊ ਡੇਢ ਲੱਖ ਰੁਪਏ ਦਾ ਜੀ।
ਠੀਕ ਹੈ ਜੀ, ਠੀਕ ਹੈ,
ਜੇ ਦੂਸਰਾ ਲੈਣਾ ਸੈਲਫ, ਜਿਵੇਂ ਥੋੜਾ ਵੱਡਾ ਲੈਣਾ, ਇੱਕ ਪਊਗਾ ਇੱਕ ਸੱਤਰ ਦੇ ਵਿੱਚ ਤਿੰਨ ਸਿਲੰਡਰ ਜੀ।
ਠੀਕ ਹੈ, ਠੀਕ। ਜੇ ਤੇਲ ਖਰਚੇ ਦੀ ਗੱਲ ਕਰੀਏ ਬਾਈ ਜੀ?
ਤੇਲ ਸਿਲੰਡਰ ਜਿੰਨਾ ਆਪਾਂ ਵੱਡਾ ਸੈੱਟ ਲਵਾਂਗੇ, ਤੇਲ ਤੇਲ ਤਾਂ ਉਨਾ ਹੀ ਘੱਟ ਖਾਂਦਾ ਹੁੰਦਾ। ਅਗਲੇ ਨੂੰ ਵਹਿਮ ਹੁੰਦਾ ਵੀ ਅਗਲੇ ਨੇ ਵੱਡਾ ਸੈੱਟ ਆ, ਵੀ ਅਗਲਾ ਕਹਿੰਦਾ ਚਾਰ ਸਿਲੰਡਰ ਲੈ ਲਈਏ ਆਪਾਂ, ਤਿੰਨ ਸਿਲੰਡਰ ਲੈ ਲਈਏ ਯਾਰ, ਤੇਲ ਨਾ ਵੱਧ ਖਾਵੇ।
ਠੀਕ ਹੈ ਜੀ, ਵੀ ਵੱਧ ਉਹਦਾ ਹੋ। ਠੀਕ ਹੈ,
ਚਾਰ ਕਿਉਂਕਿ ਚਾਰ ਤੇ ਜਿੰਨਾ ਮਰਜ਼ੀ ਲੋਡ ਪਾਈ ਚੱਲੇ, ਇਹਨੇ ਬਾਜ ਉਨੀ ਰੱਖਣੀ ਆ, ਨਾ ਇਹਨੇ ਦਬਣਾਗਾ, ਇਹ ਸੌਖਾ ਓਨਾ ਖਾਈ ਜਾਂਦਾ।
ਠੀਕ ਹੈ ਜੀ, ਠੀਕ।
ਜਿਹੜਾ ਛੋਟਾ ਲੈ ਲੈਂਦੇ ਆਪਾਂ, ਉਹ ਧੂੰਆਂ ਮਾਰ ਕੇ ਓਨਾ ਖਾਈ ਜਾਂਦਾ, ਉਹ ਔਖਾ ਹੋ ਜਾਂਦਾ ਸੈੱਟ।
ਧੂੰਆਂ ਮਾਰ ਕੇ ਖਾਈ ਜਾਂਦਾ, ਔਖਾ ਹੁੰਦਾ ਗਾ ਛੋਟਾ, ਪਰ ਬਿਜਲੀ ਉਨੀ ਦਿੰਦਾ ਨਹੀਂ ਹੈਗਾ।
ਹਾਂ, ਇਹ ਸਾਡੇ ਮੈਂ ਤੁਹਾਨੂੰ ਦੱਸਤੀ ਗੱਲ, ਇਹ ਸਾਡੇ ਨਾ ਦੋ ਏਸੀ ਲੱਗੇ ਹੋਏ ਆ, ਆ ਸਾਡੇ ਸੈੱਟ ਚੱਲਦਾਗਾ, ਦੋ ਵੈਲਡਿੰਗ ਚਲਾ ਲੈਂਦੇ ਆ ਅਸੀਂ, ਇੱਕ ਆ ਪੱਖਾ ਚੱਲਦਾ ਹੁੰਦਾ ਬਰਮਾ ਬੁਰਮਾ ਤੇ ਹਵਾ ਵਾਲੀ ਟੈਂਕੀ ਚੱਲਦੀ ਹੁੰਦੀ ਆ, ਇਹਨੂੰ ਐ ਨਹੀਂ ਪਤਾ ਲੱਗਦਾ ਚੱਲਦਾ, ਇਹ ਮਸਾਂ ਢਾਈ ਲੀਟਰ ਸਾਡੇ।
ਠੀਕ ਹੈ ਜੀ। ਤੇ ਜੇ ਸਾਇਲੈਂਟ ਦੀ ਗੱਲ ਕਰੀਏ, ਕਿੰਨੇ ਖੜਕਾ ਕਰਦਾ ਬਾਈ ਜੀ?
ਸਾਇਲੈਂਟ ਦਾ ਜਿਵੇਂ ਆਪਾਂ ਟਰੈਕਟਰ ਸਟਾਰਟ ਕਰਕੇ ਖੜਾਤਾ ਬਈ, ਐਂ ਚੱਲੀ, ਇੰਨਾ ਕੁ ਚੱਲਦਾ ਗਾ।
ਠੀਕ ਹੈ ਜੀ, ਇੰਨਾ ਖੜਕਾ। ਜੇ ਸਾਇਲੈਂਟ ਬਣਾਉਣਾ ਹੋਵੇ?
ਜੇ ਸਾਇਲੈਂਟ ਬਣਾਉਣਾ ਬਈ ਬਣਾ ਤਾਂ ਦਿੰਦੇ ਆ, ਪਰ ਅਗਲੇ ਦੀ ਡਿਮਾਂਡ ਤੇ। ਉਹਦੇ 'ਚ ਕੀ ਆ, ਉਹਦੇ ਜਨਰੇਟਰ ਦੀ ਬੁਨਿਆਦ ਨਹੀਂ ਰਹਿੰਦੀ ਸਾਇਲੈਂਟ।
ਠੀਕ ਠੀਕ ਹੈ,
ਅਸੀਂ ਵੀ ਸਾਇਲੈਂਟ ਨੂੰ ਕਰ ਸਕਦੇ ਸੀ, ਕਿਉਂ ਨਹੀਂ ਕਰੇ?
ਠੀਕ ਹੈ। ਉਹ ਉਹਨੇ ਚ ਕਿੰਨਾ ਕੁ ਫਰਕ, ਕੀ ਫਰਕ ਹੈਗਾ ਬਾਈ ਜੀ ਇਹਦੇ ਤੇ ਉਹਦੇ ਵਿੱਚ ਜੇ ਆਪਾਂ ਗੱਲ?
ਰੁਪਈਆਂ ਦਾ ਤਾਂ ਅਗਲੇ ਦਾ ਉਹਦੇ 'ਚ ਸੈੱਟ 'ਚ ਬਈ ਆਇਆ ਜਾਂ ਤਾਂ ਫਿਰ ਜਮਾਂ ਨਵਾਂ ਡੱਬਾ ਬੰਦ ਲੱਗਿਆ ਵਾ ਹੋਵੇ।
ਠੀਕ ਹੈ ਜੀ,
ਮੈਂ ਦੇਖਿਆ ਜਿਹਦੇ ਤੇ ਜਮਾਂ ਡੱਬਾ ਬੰਦ ਨਵਾਂ ਲੱਗਿਆ ਵਾ ਪੰਜ ਛੇ ਲੱਖ ਰੁਪਏ ਦਾ ਬਈ, ਇਹ ਤੇ ਪੰਜ ਛੇ ਲੱਖ ਲਾ ਕੇ ਵੀ ਕੀ ਕਰਾਉਣਾ ਆਪਾਂ ਇੰਨੇ ਇੰਨੇ ਪੈਸੇ ਵੀ ਬਾਹਲੇ ਆ।
ਇਹ ਵੀ ਗੱਲ ਹੈ ਜੀ।
ਠੀਕ ਹੈ ਜੀ। ਇਹ ਤਾਂ ਤੁਸੀਂ ਐਂ ਮੰਨ ਕੇ ਚੱਲੋ ਵੀ ਉਹਦੇ 'ਚ ਇਹ ਫਰਕ ਆਗਾ, ਜੇ ਤਾਂ ਨਵਾਂ ਲੱਗਿਆ ਫਿਰ ਤਾਂ ਭਾਵੇਂ ਜਿੱਥੇ ਮਰਜ਼ੀ ਸਟਾਰਟ ਕਰ ਲਓ, ਆਪੇ ਬਹਿ ਕੇ ਸਟਾਰਟ ਹੋਈ ਜਾਊਗਾ, ਅੰਦਰ ਸਟਾਰਟ ਕਰ ਲਓ ਜਾਂ ਰਿਮੋਟ ਤੇ ਕਰ ਲਓ।
ਠੀਕ ਠੀਕ
ਪਰ ਜਿਹੜੀ ਚੀਜ਼ ਇਹ ਹੈਗੀ, ਕਿਉਂਕਿ ਖੜਾ ਰਹਿੰਦਾ, ਸਟਾਰਟ ਘੱਟ ਹੁੰਦਾ, ਚੱਲਦੇ ਘੱਟ ਹੁੰਦੇ ਨੇ, ਪਾਈਪਾਂ ਪੂਪਾਂ ਜਿਹੀਆਂ ਸੁੱਕ ਜਾਂਦੀਆਂ ਜੀ। ਅਗਲੇ ਨੇ ਉਧਰ ਬਟਨ ਦੱਬ ਦਿੰਦਾ ਹੈਗਾ, ਉਧਰ ਇਹਦਾ ਪਾਣੀ, ਉਧਰ ਬਾਅਦ ਪਾਈਪਾਂ ਲੀਕ ਹੋ ਜਾਣ, ਚਾਹੇ ਇਹਦਾ ਪਾਣੀ ਲੀਕ ਹੋ ਜੇ, ਬਸ ਖਤਮ ਗਿਆ।
ਠੀਕ। ਇਹਦੇ ਬਾਅਦ ਚ ਪਾਈਪਾਂ ਸਾਰੀਆਂ। ਠੀਕ
ਫੇਰ ਅਗਲੇ ਦਾ ਵੀਹ ਹਜ਼ਾਰ ਰੁਪਏ ਲੱਗ ਜਾਂਦਾ ਵੀ, ਯਾਨੀ ਕਿ ਉਹਦੇ ਨਾਲੋਂ ਤਾਂ ਵੀ ਖੁੱਲਾ ਰੱਖੋ, ਖੜਕਾ ਕਰਦਾ ਕੋਈ ਨਾ, ਦੂਰ ਰੱਖ ਲਓ, ਉੱਤੇ ਰੱਖ ਲਓ ਕਿਤੇ ਵੀ, ਯਾਨੀ ਕਿ ਅਗਲੇ ਦੀ ਨਿਗਾਹ ਵੱਜੇ ਸਾਹਮਣੇ ਸਟਾਰਟ ਹੋਏ ਤੇ ਜੋ ਸਟਾਰਟ ਕਰਿਆ ਤੁਸੀਂ ਦੋ ਮਿੰਟ ਖੜੋ ਇਹਦੇ ਕੋਲੇ, ਦੇਖੋ ਇਹਨੂੰ ਵੀ ਹਾਂ ਇਹ ਲੀਕਿੰਗ ਤਾਂ ਨਹੀਂ, ਜੇ ਲੀਕਿੰਗ ਤਾਂ ਬੰਦ ਕਰੋ, ਲੈ ਤੁਹਾਡੀ ਤੇਲ ਦੀ ਬਚਤ ਹੋਊਗੀ, ਲੈ ਇਹ ਠੰਡਾ ਰਹੂਗਾ, ਹਰੇ ਹਵਾ ਪੈਂਦੀ ਇਹਦੇ 'ਚ, ਤੇ ਲੈ ਪੈਸੇ ਘੱਟ ਇਹਦੇ।
ਠੀਕ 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 ਹੈ, ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹੂ?
ਇਹ ਦੋ ਲੱਖ ਰੁਪਏ ਦਾ ਸੈੱਟ ਬਣਦਾ ਜੀ, ਵਧੀਆ ਜੇ ਬਣਾਉਣਾ। ਆਹ ਦੇਖੋ ਕ੍ਰੈਪਟਨ ਦਾ ਲੱਗਿਆ ਮੈਨੂੰ, ਆਹ ਚਾਰ ਸਿਲੰਡਰ ਕੰਮ ਫੁੱਲ ਕਰਿਆ ਬਾਈ ਇਹਦਾ, ਕੰਮ ਫੁੱਲ ਕਰਿਆ ਬਾਈ, ਕ੍ਰੈਪਟਨ ਦਾ ਅਲਟਰਨੇਟਰ ਲੱਗਿਆ ਬਾਈ ਇਹਦੇ।
ਠੀਕ ਹੈ ਜੀ, ਠੀਕ ਹੈ। ਚਾਰ ਸਿਲੰਡਰ ਦਾ ਕੰਮ ਪੂਰਾ ਫੁੱਲ ਕਰਿਆ ਹੋਇਆ ਤੇ ਕਰੈਪਟਨ ਦਾ ਪੰਪ ਲੱਗ ਅਲਟਰਨੇਟਰ ਲੱਗਾ ਹੋਇਆ।
ਹਾਂਜੀ ਹਾਂਜੀ।
ਠੀਕ ਹੈ। ਜੇ ਧੂਆਂ ਦੀ ਧੂਏ ਦੀ ਗੱਲ ਕਰੀਏ, ਕਿੰਨਾ ਕੁ ਧੂਆਂ ਮਾਰਦਾ
ਧੂਆਂ ਤਾਂ ਜੀ ਮੰਨ ਕੇ ਚਲੋ ਕੇਰਾਂ ਹੀ ਮਾਰ ਲੈਣੇ ਸਟਾਰਟ ਹੋਣ ਲੱਗੇ।
ਜਦੋਂ ਸਟਾਰਟ ਹੋਣ ਲੱਗੇ?
ਹਾਂ, ਉਦੋਂ ਬਾਅਦ ਤਾਂ ਧੂਆਂ ਲੈਣੇ ਕੀ ਮਾਰਨਾ ਜੀ।
ਠੀਕ ਠੀਕ ਹੈ ਜੀ।
ਤੇ ਜਿੰਨਾ ਜਿਵੇਂ ਲੋਡ ਹੋਊ, ਜਿਵੇਂ ਆਮ ਘਰੇ ਹੈਗਾ, ਆਮ ਘਰੇ ਤਾਂ ਇਹ ਖਾਲੀ ਚੱਲੀ ਜਾਂਦਾ, ਆਮ ਤਾਂ ਗਰਮੀ ਨਹੀਂ ਹੁੰਦਾ।
ਆਮ ਤਾਂ ਖਾਲੀ ਚੱਲੀ ਜਾਂਦਾ ਇਹਦਾ, ਜਿੰਨਾ ਕੁ ਲੋਡ ਦੇਵਾਂਗੇ ਉਹਨਾਂ ਕੁ ਜ਼ਿਆਦਾ ਉਹ ਫਿਰ ਹੋ ਜਾਂਦਾ।
ਮੈਂ ਕਹਿਣਾ ਜੇ ਜੇ ਇਹਦੇ ਤੇ ਚਾਰ ਏਸੀ ਲੱਗੇ ਵੇ ਆ ਡੇਢ ਡੇਢ ਦੰਦ ਦੇ, ਫੇਰ ਇਹ ਥੋੜਾ ਜਿਹਾ ਗਰਮ ਹੋਊਗਾ ਵੀ ਹਾਂ ਵੀ ਚੱਲਦਾ ਬਾਈ ਸੈੱਟ, ਵੀ ਨਹੀਂ ਇਹ ਤਾਂ ਗਰਮੀ ਨਹੀਂ ਹੁੰਦਾ ਸੈੱਟ।
ਹਾਂ ਜੀ, ਵੀ ਚੱਲਦਾ।
ਅਸੀਂ ਬੈਲਟ ਚਲਾਉਣੇ ਆ ਦੋਨੇ ਦੋਨੇ ਏਸੀ ਛੱਡ ਦਿੰਦੇ ਆ ਗਰਮੀ 'ਚ, ਆ ਜੋ ਲੋਡ ਵੱਧ ਜਾਂਦਾ ਅਸੀਂ ਆਹੀ ਚਲਾ ਲੈਂਦੇ ਆ।
ਠੀਕ ਹੈ,
ਤੇ ਤੁਸੀਂ ਐ ਮੰਨ ਕੇ ਚੱਲੋ ਵੀ ਇਹਨੂੰ ਤੇਲ ਵੱਧ ਤੋਂ ਵੱਧ ਤੁਸੀਂ ਯਕੀਨ ਮੰਨਣਾ ਢਾਈ ਲੀਟਰ ਸੌਖਾ ਹੀ ਚੱਲੀ ਜਾਂਦਾ, ਢਾਈ ਲੀਟਰ ਖਾ ਕੇ ਢਾਈ ਲੀਟਰ ਘੰਟੇ ਦਾ ਖਾਈ ਜਾਂਦਾ।
ਠੀਕ ਹੈ ਜੀ, ਢਾਈ ਕੁ ਲੀਟਰ ਦਾ। ਠੀਕ ਹੈ ਜੀ।
ਹਾਂ, ਜੇ ਆਪਾਂ ਮੰਨ ਕੇ ਚਲੋ ਹੁਣ ਇਹਨੂੰ ਦੋ ਸਿਲੰਡਰ ਕਰ ਦਿੰਨੇ ਆ, ਦੋ ਸਿਲੰਡਰ ਵੀ ਆਪਣੇ ਕੋਲ ਹੈਗਾ, ਕਿਰਾਏ ਤੇ ਗਿਆ ਵਾ ਇਹਦੇ ਨਾਲ ਦਾ, ਉਹਤੇ ਦਸ ਕਿਲੋ ਵਾਟ ਜਨਰੇਟਰ ਲੱਗਿਆ ਵਾ ਤੇ ਦੋ ਦੋ ਸਿਲੰਡਰ ਤੇ ਇੰਜਨ ਲੱਗਿਆ ਵਾ, ਉਹ ਕਿਰਾਏ ਤੇ ਗਿਆ ਵਾ, ਅਸੀਂ ਕਿਰਾਏ ਤੇ ਵੀ ਭੇਜ ਦਿੰਦੇ ਆ ਸਾਡੇ।
ਠੀਕ ਹੈ।
ਤੇ ਤੁਸੀਂ ਐ ਮੰਨ ਕੇ ਚੱਲੋ ਵੀ ਉਹ ਵੀ ਇੰਨਾ ਕੀ ਖਾਈ ਜਾਂਦਾ, ਤੁਸੀਂ ਐ ਮੰਨ ਕੇ ਚੱਲੋ ਡੇਢ ਦੋ ਲੀਟਰ ਉਹ ਖਾਈ ਜਾਂਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ।
ਲੈ ਹੈ ਦੋ ਸਿਲੰਡਰ, ਇਹ ਚਾਰ ਸਿਲੰਡਰ ਦੋ ਢਾਈ ਲੀਟਰ ਖਾਈ।
ਤੇ ਸਰਵਿਸ ਦੀ ਗੱਲ ਕਰੀਏ ਬਾਈ ਜੀ, ਕਿੰਨੇ ਕੁ ਟਾਈਮ
ਸਰਵਿਸ ਦਾ ਬਾਈ ਯਾਰ ਇਹਦੀ ਚੱਲਣ ਤੇ ਡਿਪੈਂਡ ਆ ਮੇਰੇ ਹਿਸਾਬ ਨਾਲ।
ਚੱਲਣ ਤੇ ਡਿਪੈਂਡ ਹੈਗਾ?
ਜਿੱਥੋਂ ਤੱਕ ਮੇਰੇ ਏਰੀਆ ਜੇ ਰੋਜ਼ ਸੈੱਟ, ਰੋਜ਼ ਤਾਂ ਚੱਲਦਾ ਨਹੀਂ, ਚੱਲ ਜੇ ਘੰਟਾ ਕੁ ਚੱਲੇ ਰੋਜ਼ ਤਾਂ ਸਾਲ ਤਾਂ ਲੋੜ ਹੀ ਨਹੀਂ ਪੈਂਦੀ।
ਠੀਕ ਹੈ ਜੀ। ਜੇ ਰੋਜ਼ ਘੰਟਾ ਕੇ ਚੱਲੇ ਮੰਨ ਕੇ ਚੱਲੋ, ਸਾਲ ਦਾ ਲੋਡ ਹੀ ਨਹੀਂ ਪੈਂਦਾ ਜੀ।
ਤੇਲ ਪਾਣੀ ਚੈੱਕ ਕਰੀ ਜਾਓ ਇਹਦਾ, ਲੀਕਿੰਗ ਦਾ ਨਹੀਂ, ਤੇਲ ਪਾਣੀ ਬਸ ਇਹਨੂੰ ਸਾਲ ਤਾਂ ਲੋੜ ਨਹੀਂ ਬਈ ਇਹਨੂੰ।
ਠੀਕ ਹੈ ਜੀ। ਠੀਕ ਹੈ। ਮੰਨ ਕੇ ਵੈਸੇ ਵੀ ਪੰਦਰਾਂ ਵੀਹ ਮਿੰਟ ਦਾ ਚਲਾਉਣਾ ਚਾਹੀਦੀ ਹੈ ਬਾਈ ਜੀ।
ਹਾਂ ਚਲਾਉਣਾ ਬਾਈ ਯਾਰ ਚਲਾਓ ਯਾਰ, ਮੈਂ ਤਾਂ ਕਹਿੰਦਾ ਵੀ ਜੇ ਕੋਈ ਚੱਲਦਾ ਦਸ ਮਿੰਟ ਚਲਾ ਲਓ, ਪਤਾ ਲੱਗ ਜਾਂਦਾ, ਸੁੱਕਦਾ ਨਹੀਂ ਇਹਦਾ ਸਮਾਨ। ਨਹੀਂ ਕੋਈ ਵੀ ਜਨਰੇਟਰ ਆਪਾਂ ਖੜਾਤਾ ਸੁੱਕ ਜਾਂਦੀ ਉਹਦੀ ਚੀਜ਼।
ਠੀਕ ਠੀਕ ਹੈ ਜੀ।
ਹਾਂ ਓਕੇ ਜੀ, ਠੀਕ ਹੈ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਚਲੋ ਬਾਈ ਜੀ, ਬਾਈ ਨੇ ਇਹ ਚੀਜ਼ਾਂ ਦਿਖਾਈਆਂ ਨੇ। ਇੱਕ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਕਿਵੇਂ ਲੱਗੀ, ਤੇ ਜੇ ਕੋਈ ਵੀ ਸਮਾਨ ਲੈਣਾ ਹੋਇਆ ਤਾਂ ਹੋਰ ਵੀ ਬਾਈ ਕੋਲੇ ਬਹੁਤ ਕੁਛ ਹੈਗਾ, ਤਾਂ ਕੰਟੈਕਟ ਕਰ ਲਿਓ। ਧੰਨਵਾਦ।